ਆਪਣੇ ਆਪ ਨੂੰ ਸਭ ਤੋਂ ਕੱਟੜ ਇਮਾਨਦਾਰ ਪਾਰਟੀ ਕਹੀ ਜਾਣ ਵਾਲੀ ਆਮ ਆਦਮੀ ਪਾਰਟੀ ਦੇ ਮੁਖੀ ਅਰਵਿੰਦ ਕੇਜਰੀਵਾਲ ਤੇ ਉਹਨਾਂ ਦੇ ਸਭ ਤੋਂ ਕਰੀਬੀ ਸਾਥੀ ਮਨੀਸ਼ ਸਿਸੋਦੀਆ ਦੀ ਇਮਾਨਦਾਰੀ ਤੇ ਸਵਾਲ ਖੜੇ ਹੋਣੇ ਸ਼ੁਰੂ ਹੋ ਗਏ ਨੇ। ਸਵਾਲ ਇੱਥੋਂ ਖੜੇ ਹੋਏ ਨੇ ਕਿ ਮਨੀਸ਼ ਸਿਸੋਦੀਆ ਨੇ ਵਿਧਾਨ ਸਭਾ ਚੋਣਾਂ ਦੌਰਾਨ ਆਪਣਾ ਐਫੀਡੇਵਿਟ ਦਾਖਲ ਕੀਤਾ ਤੇ ਉਸ ਐਫੀਡੇਵਿਟ ਦੇ ਵਿੱਚ ਉਹਨਾਂ ਦੇ ਇਹ ਲਿਖਿਆ ਹੋਇਆ ਹੈ ਕਿ ਉਹਨਾਂ ਨੇ ਆਪਣੇ ਬੇਟੇ ਨੂੰ ਕੈਨੇਡਾ ਭੇਜਣ ਦੇ ਲਈ ਡੇਢ ਕਰੋੜ ਰੁਪਏ ਦਾ ਲੋਨ ਲਿਆ। ਹੁਣ ਸਭ ਤੋਂ ਪਹਿਲਾ ਸਵਾਲ ਤੇ ਇਹ ਹੈ ਕਿ ਜਿਹੜੀ ਸਿੱਖਿਆ ਕ੍ਰਾਂਤੀ ਦੀਆਂ ਦਿੱਲੀ ਦੇ ਵਿੱਚ ਵੱਖੋ ਵੱਖਰੇ ਤਰੀਕੇ ਦੇ ਵੱਖੋ ਵੱਖਰੇ ਤੌਰ ਦੇ ਉੱਤੇ ਆ ਇਹ ਗੱਲਾਂ ਕਹੀਆਂ ਜਾਂਦੀਆਂ ਕਿ ਸਾਡੀ ਸਿੱਖਿਆ ਕ੍ਰਾਂਤੀ ਸਭ ਤੋਂ ਵਧੀਆ ਕੀਤੀ ਹੈ, ਦਿੱਲੀ ਦੇ ਵਿੱਚ ਸਿੱਖਿਆ ਮਾਡਲ ਹੈ, ਕੈਨੇਡਾ ਅਮਰੀਕਾ ਦੇ ਲੋਕ ਇਹ ਮਾਡਲ ਨੂੰ ਦੇਖਣ ਆ ਰਹੇ ਨੇ, ਤਾਂ ਉਸੇ ਦਿੱਲੀ ਦੇ ਉਪ ਮੁੱਖ ਮੰਤਰੀ ਰਹੇ ਹੁਣ ਮਨੀਸ਼ ਸਿਸੋਦੀਆ, ਉਹਨਾਂ ਦਾ ਪੁੱਤਰ ਪੜ੍ਹਾਈ ਕਰਨ ਲਈ ਕੈਨੇਡਾ ਜਾ ਰਿਹਾ, ਜਿਹਦੇ ਤੇ ਡੇਢ ਕਰੋੜ ਰੁਪਇਆ ਖਰਚਾ ਆਉਣਾ ਤੇ ਉਹ ਡੇਢ ਕਰੋੜ ਰੁਪਇਆ ਖਰਚਾ ਉਹਨਾਂ ਨੇ ਲੋਨ ਲੈ ਕੇ ਕੀਤਾ। ਤੇ ਲੋਨ ਕਿੱਥੋਂ ਲਿਆ? ਲੋਨ ਕਿਸੇ ਬੈਂਕ ਤੋਂ ਨਹੀਂ ਲਿਆ, ਕਿਸੇ ਕੰਪਨੀ ਤੋਂ ਨਹੀਂ ਲਿਆ, ਲੋਨ ਲਿਆ ਤਿੰਨ ਵਿਅਕਤੀਆਂ ਤੋਂ। ਤਿੰਨ ਵਿਅਕਤੀਆਂ ਤੋਂ ਪੈਸਾ ਲਿਆ ਗਿਆ। ਜਦੋਂ ਵਿਅਕਤੀਆਂ ਦੇ ਨਾਮ ਸੁਣੋਗੇ ਫਿਰ ਤੁਹਾਨੂੰ ਸਮਝ ਆਵੇਗੀ ਕਿ ਇਹ ਲੋਨ ਦਾ ਮਕਸਦ ਕੀ ਹੈ। ਉਹ ਤਿੰਨ ਵਿਅਕਤੀ ਨੇ ਜਿਨ੍ਹਾਂ ਤੋਂ ਇੱਕ ਕਰੋੜ ਚੁਰੰਜਾ ਲੱਖ ਰੁਪਇਆ ਲਿਆ ਗਿਆ ਹੈ। ਪਹਿਲੇ ਵਿਅਕਤੀ ਨੇ ਜਿਨ੍ਹਾਂ ਤੋਂ ਛਿਆਸੀ ਲੱਖ ਰੁਪਏ ਬਿਨਾਂ ਕਿਸੇ ਸ਼ਰਤ, ਕੋਈ ਸ਼ਰਤ ਨਹੀਂ, ਕੋਈ ਟਰਮ ਨਹੀਂ, ਕੋਈ ਕੰਡੀਸ਼ਨ ਨਹੀਂ, ਜਿਨ੍ਹਾਂ ਨੇ ਬਿਨਾਂ ਸ਼ਰਤ ਮਨੀਸ਼ ਸਿਸੋਦੀਆ ਨੂੰ ਛਿਆਸੀ ਲੱਖ ਰੁਪਇਆ ਦਿੱਤਾ ਹੈ, ਉਹ ਨੇ ਰਮੇਸ਼ ਚੰਦਰ ਮਿੱਤਲ, ਜਿਹੜੇ ਲਵਲੀ ਯੂਨੀਵਰਸਿਟੀ ਦੇ ਚੇਅਰਮੈਨ ਨੇ, ਲਵਲੀ ਯੂਨੀਵਰਸਿਟੀ ਦੇ ਚੇਅਰਮੈਨ ਨੇ, ਉਹਨਾਂ ਨੇ ਛਿਆਸੀ ਲੱਖ ਰੁਪਇਆ ਦਿੱਤਾ ਮਨੀਸ਼ ਸਿਸੋਦੀਆ ਨੂੰ ਬਿਨਾਂ ਕਿਸੇ ਸ਼ਰਤ ਤੋਂ ਆਪਣੇ ਪੁੱਤਰ ਨੂੰ ਵਿਦੇਸ਼ ਪੜ੍ਹਾਈ ਕਰਨ ਲਈ ਭੇਜਣ ਤੇ। ਤੇ ਹੁਣ ਲਵਲੀ ਯੂਨੀਵਰਸਿਟੀ ਦੇ ਉਹ ਚੇਅਰਮੈਨ ਨੇ ਤੇ ਉਹਨਾਂ ਦਾ ਸਕਾ ਭਰਾ, ਉਹਨਾਂ ਨੂੰ ਸੰਸਦ ਮੈਂਬਰ ਬਣਾਇਆ ਗਿਆ ਆਮ ਆਦਮੀ ਪਾਰਟੀ ਵੱਲੋਂ। ਉਸ ਤੋਂ ਬਾਅਦ ਜਿਹੜੇ ਅੱਜ ਕੱਲ ਉਹਨਾਂ ਦੇ ਨਾਲ ਹੀ ਦੱਸ ਦਈਏ ਕਿ ਜਿਨ੍ਹਾਂ ਦੇ ਮਹਿਲ ਦੇ ਵਿੱਚ, ਜਿਨ੍ਹਾਂ ਦੇ ਘਰ ਦੇ ਵਿੱਚ ਅੱਜ ਕੱਲ ਅਰਵਿੰਦ ਕੇਜਰੀਵਾਲ ਸਰਕਾਰੀ ਬੰਗਲੇ ਦੇ ਵਿੱਚ ਰਹਿ ਰਹੇ ਨੇ, ਫਿਰੋਜ਼ ਸ਼ਾਹ ਕੋਟਲਾ ਦੇ ਵਿੱਚ ਰਹਿ ਰਹੇ ਨੇ, ਉਹ ਵੀ ਅਸ਼ੋਕ ਮਿੱਤਲ ਦਾ ਹੀ ਬੰਗਲਾ ਹੈ। ਉਸ ਤੋਂ ਅੱਗਾ ਅੱਗੇ ਜਿਹੜਾ ਦੂਸਰਾ ਅਠਵੰਜਾ ਲੱਖ ਬਿਨਾਂ ਕਿਸੇ ਸ਼ਰਤ ਤੋਂ ਮਨੀਸ਼ ਸਿਸੋਦੀਆ ਨੂੰ ਕਰਜ਼ਾ ਦਿੱਤਾ ਹੈ ਮੈਡਮ ਗੁਨੀਤ ਅਰੋੜਾ ਨੇ। ਤੇ ਮੈਡਮ ਗੁਨੀਤ ਅਰੋੜਾ ਨੇ ਜਿਹੜੇ ਰਾਜ ਸਭਾ ਸੰਸਦ ਮੈਂਬਰ ਜਿਹੜੇ ਲੁਧਿਆਣਾ ਤੋਂ ਗਏ ਨੇ, ਸੰਜੀਵ ਅਰੋੜਾ ਦੀ ਬਹੂ ਨੇ, ਉਹਨਾਂ ਦੇ ਬਹੂ ਨੇ ਜਿਹੜੇ ਗੁਨੀਤ ਅਰੋੜਾ, ਜਿਨ੍ਹਾਂ ਨੇ ਅਠਵੰਜਾ ਲੱਖ ਰੁਪਇਆ ਦਿੱਤਾ। ਤੇ ਉਸ ਤੋਂ ਬਾਅਦ ਤੀਜਾ ਜਿਹੜਾ ਦਸ ਲੱਖ ਰੁਪਇਆ ਦਿੱਤਾ ਬਿਨਾਂ ਕਿਸੇ ਸ਼ਰਤ ਤੋਂ, ਉਹ ਕੋਈ ਮੈਡਮ ਦੀਪਾਲੀ ਨੇ। ਤਾਂ ਲਗਭਗ ਇੱਕ ਕਰੋੜ ਚੁਰੰਜਾ ਲੱਖ ਰੁਪਇਆ ਮਨੀਸ਼ ਸਿਸੋਦੀਆ ਨੂੰ ਬਿਨਾਂ ਕਿਸੇ ਸ਼ਰਤ ਤੋਂ, ਬਿਨਾਂ ਕਿਸੇ ਟਰਮ ਕੰਡੀਸ਼ਨ ਤੋਂ ਦਿੱਤਾ ਗਿਆ ਉਹਨਾਂ ਦੇ ਪੁੱਤਰ ਦੀ ਕੈਨੇਡਾ ਵਿੱਚ ਪੜ੍ਹਾਈ ਕਰਵਾਉਣ ਲਈ। ਤਾਂ ਇੱਥੇ ਭਾਜਪਾ ਤੇ ਹੋਰ ਪਾਰਟੀਆਂ ਨੇ ਸਵਾਲ ਖੜੇ ਕਰਨੇ ਸ਼ੁਰੂ ਕਰ ਦਿੱਤੇ ਹੈ ਕਿ ਇਹ ਜਾਂਚ ਹੋਵੇ ਕਿ ਪੈਸਾ ਕਿਵੇਂ ਦਿੱਤਾ ਗਿਆ। ਤਾਂ ਸਵਾਲ ਖੜੇ ਹੋਣੇ ਲਾਜ਼ਮੀ ਵੀ ਹੁੰਦੇ ਆ। ਜਦੋਂ ਇਹ ਗੱਲ ਕਹੀ ਜਾਵੇ ਕਿ ਅਸੀਂ ਕੱਟੜ ਇਮਾਨਦਾਰ ਹਾਂ, ਅਸੀਂ ਇੱਕ ਪੈਸਾ ਨਹੀਂ ਖਾਂਦੇ, ਅਸੀਂ ਅਜਿਹੀ ਜਿਹੜੀ ਲੀਹ ਪਾ ਕੇ ਚੱਲੇ ਆ ਜਿਹਦੇ ਤੇ ਚੱਲ ਕੇ ਇਮਾਨਦਾਰੀ ਦੀ ਰਾਜਨੀਤੀ ਕੀਤੀ ਜਾ ਸਕਦੀ ਹੈ। ਤਾਂ ਜਦ ਉਹਨਾਂ ਦੇ ਬੱਚੇ ਕੈਨੇਡਾ ਪੜ੍ਹਨ ਜਾ ਰਹੇ ਹੋਣ ਤੇ ਡੇਢ ਡੇਢ ਕਰੋੜ ਰੁਪਇਆ ਲੋਕ ਬਿਨਾਂ ਕਿਸੇ ਸ਼ਰਤ ਤੋਂ ਦੇ ਰਹੇ ਹੋਣ, ਤਾਂ ਉੱਥੇ ਸਵਾਲ ਖੜੇ ਹੋਣੇ ਲਾਜ਼ਮੀ ਆ। ਸਭ ਨੂੰ ਪਤਾ ਹੈ ਕਿ ਲਵਲੀ ਯੂਨੀਵਰਸਿਟੀ ਦੇ ਜਿਹੜੇ ਲਵਲੀ ਯੂਨੀਵਰਸਿਟੀ ਵਾਲੇ ਮਿੱਤਲ ਸਾਹਿਬ ਆ, ਉਹਨਾਂ ਨੂੰ ਕਿਸ ਤਰੀਕੇ ਨਾਲ ਰਾਜ ਸਭਾ ਦੇ ਵਿੱਚ ਭੇਜਿਆ ਗਿਆ, ਸੰਜੀਵ ਅਰੋੜਾ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਰਾਜ ਸਭਾ ਦੇ ਵਿੱਚ ਭੇਜਿਆ ਗਿਆ। ਜਦੋਂ ਇਹਨਾਂ ਨੂੰ ਰਾਜ ਸਭਾ ਦੇ ਵਿੱਚ ਭੇਜਿਆ ਗਿਆ, ਉਦੋਂ ਵੀ ਸਵਾਲ ਖੜੇ ਹੋਏ ਸੀ ਕਿ ਇਹਨਾਂ ਬੰਦਿਆਂ ਦੀ ਕੀ ਯੋਗਤਾ ਹੈ, ਕੀ ਪੰਜਾਬ ਨੂੰ ਦੇਣਾ ਜਿਨ੍ਹਾਂ ਨੂੰ ਰਾਜ ਸਭਾ ਦੇ ਵਿੱਚ ਭੇਜਿਆ ਜਾ ਰਿਹਾ। ਤਾਂ ਜਦੋਂ ਇਸ ਤਰੀਕੇ ਦੇ ਨਾਲ ਮੁਫਤੋਂ ਮੁਫਤੀ ਲੋਨ ਦਿੰਦਾ ਹੋਵੇ ਕੋਈ ਵਿਅਕਤੀ, ਮੁਫਤੋਂ ਮੁਫਤੀ ਬੱਚੇ ਪੜ੍ਹਾਉਂਦਾ ਹੋਵੇ ਕੋਈ ਬਿਨਾਂ ਸ਼ਰਤ ਤੋਂ, ਬਿਨਾਂ ਕਾਸੇ ਤੋਂ, ਤਾਂ ਫਿਰ ਉੱਥੇ ਸਵਾਲ ਖੜੇ ਹੋਣੇ ਲਾਜ਼ਮੀ ਹੈ। ਅੱਜ ਦਾ ਜ਼ਮਾਨਾ ਅਜਿਹਾ ਹੈ ਕਿ ਕੋਈ ਇਹ ਇਹੀ ਲਵਲੀ ਯੂਨੀਵਰਸਿਟੀ ਵਾਲੇ ਹੋਣ ਜਾਂ ਸੰਜੀਵ ਅਰੋੜਾ ਹੋਵੇ, ਕੋਈ ਇਹਨਾਂ ਦਾ ਮੁਲਾਜ਼ਮ ਵੀ ਇਹਨਾਂ ਤੋਂ ਕੋਈ ਦਸ ਪੰਜਾਹ ਹਜ਼ਾਰ, ਲੱਖ, ਦੋ ਲੱਖ ਉਧਾਰਾ ਮੰਗੇ ਤਾਂ ਸੌ ਵਾਰ ਸੋਚ ਕੇ ਦਿੰਦੇ ਆ ਕਿ ਅਸੀਂ ਦੇਣਾ ਕਿ ਨਹੀਂ ਦੇਣਾ। ਅਕਸਰ ਸਾਡਾ ਵੀ ਇਹ ਸੁਭਾਅ ਹੁੰਦਾ ਕਿ ਅਸੀਂ ਕਿਸੇ ਨੂੰ ਵੀ ਪੈਸੇ ਉਧਾਰੇ ਦਿੰਨੇ ਆ, ਕੋਈ ਸ਼ਰਤ ਰੱਖਦੇ ਆ, ਕੋਈ ਉਹਦੀ ਪ੍ਰਾਪਰਟੀ ਰੱਖਦੇ ਆ, ਬੈਂਕ ਵੀ ਜੇ ਲੋਨ ਦਿੰਦਾ ਤਾਂ ਉਹਦੇ ਇਵਜ਼ ਦੇ ਵਿੱਚ ਕੋਈ ਚੀਜ਼ ਰੱਖਦਾ, ਤੇ ਕੋਈ ਬੰਦਾ ਬਿਨਾਂ ਸ਼ਰਤ ਤੋਂ ਇਹ ਪੈਸੇ ਦੇ ਰਿਹਾ ਤਾਂ ਉਹ ਕਿਵੇਂ ਦੇ ਰਿਹਾ? ਤਾਂ ਇਹ ਸਵਾਲ ਖੜੇ ਹੋਣੇ ਲਾਜ਼ਮੀ ਆ, ਉਹ ਵੀ ਪੰਜਾਬ ਦੇ ਵਿੱਚੋਂ। ਇਹ ਇੱਕ ਇੱਕ ਸਵਾਲ ਉੱਠਦਾ ਸੀ ਕਿ ਪੰਜਾਬ ਦੇ ਵਿੱਚੋਂ ਵੱਡੇ ਪੱਧਰ ਦੇ ਉੱਤੇ ਪੈਸਾ ਦਿੱਲੀ ਜਾ ਰਿਹਾ, ਉਹ ਕਿਸੇ ਰੂਪ 'ਚ ਜਾ ਰਿਹਾ ਹੋਵੇ, ਉਹ ਲੋਨ ਦੇ ਰੂਪ 'ਚ ਜਾ ਰਿਹਾ ਹੋਵੇ, ਕਿਉਂ ਜਾ ਰਿਹਾ? ਇਹ ਸਵਾਲ ਲਗਾਤਾਰ ਬਰਕਰਾਰ ਸੀ। ਤਾਂ ਮਨੀਸ਼ ਸਿਸੋਦੀਆ ਦੇ ਐਫੀਡੇਵਿਟ ਨੇ ਇਹ ਵੀ ਸਿੱਧ ਕਰ ਦਿੱਤਾ ਹੈ ਕਿ ਉਹਨਾਂ ਦਾ ਬੱਚਾ ਕੈਨੇਡਾ ਪੜ੍ਹਨ ਗਿਆ। ਹੁਣ ਭਗਵੰਤ ਸਿੰਘ ਮਾਨ, ਅਰਵਿੰਦ ਕੇਜਰੀਵਾਲ ਜਦੋਂ ਪੰਜਾਬ ਦੇ ਵਿੱਚ ਭਾਸ਼ਣ ਦੇਣ ਆਉਂਦੇ ਸੀ ਕਿ ਪੰਜਾਬ ਦੀ ਜਵਾਨੀ ਬਾਹਰ ਜਾ ਰਹੀ ਹੈ, ਅਸੀਂ ਐਜੂਕੇਸ਼ਨ ਸਿਸਟਮ ਇਹੋ ਜਿਹਾ ਤਕੜਾ ਕਰ ਦਿਆਂਗੇ। ਮੈਂ ਹੁਣ ਇੱਥੇ ਸਵਾਲ ਖੜੇ ਕਰਨਾ ਚਾਹੁੰਦਾ ਕਿ ਪੰਜਾਬ ਵਿੱਚ, ਦਿੱਲੀ ਵਿੱਚ ਹੋ ਸਕਦਾ ਕਿ ਕਾਲਜ ਦਿੱਲੀ ਸਰਕਾਰ ਦੇ ਅਧੀਨ ਘੱਟ ਹੋਣ ਕਿਉਂਕਿ ਉੱਥੇ ਪਾਵਰਾਂ ਹੀ ਨਹੀਂ ਨੇ, ਪਰ ਪੰਜਾਬ ਦੇ ਸਾਰੇ ਸਰਕਾਰੀ ਕਾਲਜ, ਪੰਜਾਬ ਦੀਆਂ ਯੂਨੀਵਰਸਿਟੀਆਂ ਪੰਜਾਬ ਸਰਕਾਰ ਦੇ ਅੰਡਰ ਹੈ। ਜੇਕਰ ਤਿੰਨ ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਲਾਗੂ ਹੋਈ ਹੈ ਤਾਂ ਫਿਰ ਮਨੀਸ਼ ਸਿਸੋਦੀਆ ਦੇ ਬੇਟੇ ਨੂੰ ਉੱਚੀ ਪੜ੍ਹਾਈ ਕਰਨ ਲਈ ਕੈਨੇਡਾ ਜਾਣ ਦੀ ਕਿਉਂ ਲੋੜ ਪਈ? ਉਹ ਵੀ ਇੰਨੀ ਵਧੀਆ ਪੜ੍ਹਾਈ ਇੱਥੇ ਇੱਕ ਕਰੋੜ ਚੁਰੰਜਾ ਲੱਖ ਰੁਪਈਆ। ਸਾਡੇ ਵੀ ਚਲੋ ਉਹਨਾਂ ਦੀ ਪੜ੍ਹਾਈ ਦਾ ਲੈਵਲ ਵੱਡਾ ਹੋਊਗਾ, ਉਸ ਦਾ ਡਾਕਟਰੀ ਕਰਨਗੇ, ਹੁਣ ਕੁਛ ਹੋਣ, ਤਾਂ ਫਿਰ ਉਹ ਪੰਜਾਬ ਦੇ ਵਿੱਚ ਕਿਉਂ ਨਹੀਂ ਪੜ੍ਹਾ ਰਹੇ ਜਦੋਂ ਪੰਜਾਬ ਦੇ ਵਿੱਚ ਉਹਨਾਂ ਦੀ ਸਰਕਾਰ ਨੇ ਸਿੱਖਿਆ ਕ੍ਰਾਂਤੀ ਦੀਆਂ ਹਨੇਰੀਆਂ ਲਿਆਂਦੀਆਂ ਹੋਈਆਂ, ਜਿੱਥੇ ਉਹ ਕਹਿ ਰਹੇ ਆ ਕਿ ਸਿੱਖਿਆ ਮਾਡਲ ਲਾਗੂ ਹੋ ਚੁੱਕਿਆ ਹੈ, ਪੰਜਾਬ ਦੇ ਵਿੱਚ ਵੱਖੋ ਵੱਖਰੇ ਤਰੀਕੇ ਦੇ ਨਾਲ ਯੂਨੀਵਰਸਿਟੀਆਂ ਅਸੀਂ ਤਰੱਕੀ ਵੱਲ ਲੈ ਕੇ ਜਾ ਰਹੇ ਹਾਂ। ਤਾਂ ਇੱਥੋਂ ਇੱਕ ਗੱਲ ਦੀ ਪੋਲ ਵੀ ਖੁੱਲ੍ਹਦੀ ਨਜ਼ਰ ਆ ਰਹੀ ਹੈ ਕਿ ਲੀਡਰਾਂ ਨੂੰ ਇਹ ਵਿਸ਼ਵਾਸ ਨਹੀਂ ਹੈ ਕਿ ਸਾਡੀ ਸਿੱਖਿਆ ਕ੍ਰਾਂਤੀ ਕਿਸੇ ਕੰਮ ਦੀ ਹੈ, ਅਸੀਂ ਪੰਜਾਬ ਦੇ ਵਿੱਚ ਕੋਈ ਸਿੱਖਿਆ ਕ੍ਰਾਂਤੀ ਲਿਆਂਦੀ ਹੈ। ਜੇ ਦਿੱਲੀ ਦੇ ਵਿੱਚ ਕਾਲਜ ਨਹੀਂ ਸੀ, ਪੰਜਾਬ ਦੇ ਵਿੱਚ ਯੂਨੀਵਰਸਿਟੀਆਂ, ਕਾਲਜ, ਪੰਜਾਬ 'ਚ ਹਰ ਹਰ ਤਰੀਕੇ ਦੀ ਪੜ੍ਹਾਈ ਹੁੰਦੀ ਹੈ, ਤਾਂ ਉਹ ਇੱਥੇ ਵੀ ਦਾਖਲਾ ਕਰਵਾ ਸਕਦੇ ਸੀ। ਉਦਾਹਰਣ ਸੈੱਟ ਹੁੰਦੀ ਕਿ ਐਡੇ ਵਧੀਆ ਲੈਵਲ ਦੀ ਪੜ੍ਹਾਈ ਹੈ ਕਿ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਦਾ ਮੁੰਡਾ ਵੀ ਪੰਜਾਬ 'ਚ ਪੜ੍ਹਦਾ। ਤਾਂ ਇੱਥੇ ਸਵਾਲ ਲਾਜ਼ਮੀ ਉੱਠ ਰਹੇ ਆ ਕਿ ਕਿਵੇਂ ਲੋਨ ਮਿਲ ਰਹੇ ਆ ਬਿਨਾਂ ਸ਼ਰਤ ਤੋਂ, ਕਿਵੇਂ ਆਪਣੇ ਬੱਚਿਆਂ ਨੂੰ ਚੰਗੇ ਭਵਿੱਖ ਨੂੰ ਬਣਾਉਣ ਦੇ ਲਈ ਬਾਹਰ ਭੇਜਿਆ ਜਾ ਰਿਹਾ। ਇਹ ਉਹੀ ਲੋਕ ਨੇ ਜਿਨ੍ਹਾਂ ਦੀਆਂ ਫੋਟੋਆਂ ਕਿਸੇ ਸਮੇਂ ਤੁਸੀਂ ਪਲਾਸ ਨਾਲ ਦੇਖੀਆਂ ਸੀ, ਲੋਕਾਂ ਦੀਆਂ ਕੁੰਡੀਆਂ ਜੋੜਦਿਆਂ ਦੀਆਂ, ਕਿਸੇ ਸਮੇਂ ਤੁਸੀਂ ਵੱਖੋ ਵੱਖਰੇ ਰੂਪਾਂ ਦੇ ਵਿੱਚ ਦੇਖਿਆ ਸੀ, ਖੁੱਲ੍ਹੀਆਂ ਸ਼ਰਟਾਂ ਦੇਖੀਆਂ ਸੀ, ਤਾਂ ਅੱਜ ਉਹਨਾਂ ਦੇ ਬੱਚੇ ਡੇਢ ਡੇਢ ਕਰੋੜ ਰੁਪਇਆ ਲਾ ਕੇ ਪੜ੍ਹਾਈ ਕਰਨ ਜਾ ਰਹੇ ਆ। ਤਾਂ ਇੱਥੇ ਸਵਾਲ ਇੱਕ ਹੋਰ ਖੜਾ ਹੁੰਦਾ ਹੈ ਕਿ ਜਿਹੜੇ ਬੰਦੇ ਇਹ ਗੱਲ ਕਹਿੰਦੇ ਹੋਣ ਕਿ ਅਸੀਂ ਇਮਾਨਦਾਰ ਹਾਂ, ਕੱਟੜ ਇਮਾਨਦਾਰ ਹੈ, ਅਸੀਂ ਕੁਝ ਨਹੀਂ ਹੈ, ਸਾਡੇ ਸਮਾਜ ਦੇ ਵਿੱਚ ਵੀ ਬੜੇ ਕੱਟੜ ਇਮਾਨਦਾਰ ਬੰਦੇ ਆ ਜਿਹੜੇ ਇੱਕ ਪੈਸੇ ਦੀ ਬੇਈਮਾਨੀ ਨਹੀਂ ਕਰਦੇ, ਪਰ ਉਹਨਾਂ ਦੇ ਬੱਚੇ ਫਿਰ ਡੇਢ ਡੇਢ ਕਰੋੜ ਵਾਲੀ ਪੜ੍ਹਾਈ ਵੀ ਨਹੀਂ ਕਰਦੇ। ਇਸ ਕਰਕੇ ਸਵਾਲ ਉੱਠ ਰਿਹਾ। ਫਿਰ ਅੱਗੇ ਸਵਾਲ ਇਹ ਉੱਠ ਰਿਹਾ ਕਿ ਜਿਹੜੇ ਜਿੰਨਾ ਮਨੀਸ਼ ਸਿਸੋਦੀਆ ਨੇ ਲੋਨ ਲਿਆ, ਉਹਨਾਂ ਦੀ ਆਮਦਨ ਤੋਂ ਤਿੰਨ ਗੁਣਾ ਜ਼ਿਆਦਾ ਹੈ, ਉਹਨਾਂ ਦੀ ਜਿਹੜੀ ਐਸੈਟ ਹੈ ਉਹਨਾਂ ਦੀ ਉਹਦੇ ਤੋਂ ਤਿੰਨ ਗੁਣਾ ਜ਼ਿਆਦਾ ਹੈ, ਤਾਂ ਫਿਰ ਉਤਾਰਨਗੇ ਕਿਵੇਂ? ਤਾਂ ਸਾਰੇ ਸਵਾਲ ਖੜੇ ਨੇ। ਕਰੋੜਾਂ ਰੁਪਇਆ ਦਾ ਲੋਨ ਲੈ ਕੇ ਆਪਣਾ ਪੁੱਤਰ ਵਿਦੇਸ਼ ਭੇਜਿਆ, ਤਾਂ ਵਿਦੇਸ਼ ਕਿਹਦੇ ਸਿਰ ਤੇ ਭੇਜਿਆ? ਵੱਡੀ ਗਿਣਤੀ ਦੇ ਵਿੱਚ ਉਹ ਲੋਕ ਪੰਜਾਬ ਦੇ ਨੇ ਜਿਨ੍ਹਾਂ ਤੋਂ ਲੋਨ ਲਿਆ ਗਿਆ। ਉਹ ਲੋਨ ਬਿਨਾਂ ਸ਼ਰਤ ਤੋਂ ਲਿਆ ਗਿਆ, ਤਾਂ ਸਵਾਲਾਂ ਦੇ ਘੇਰੇ ਵਿੱਚ ਵੀ ਆਵੇਗਾ। ਪਿਛਲੇ ਦਿਨੀ ਮਨੀਸ਼ ਸਿਸੋਦੀਆ ਜਿਹੜੀ ਮਨੀ ਲਾਂਡਰਿੰਗ ਦੇ ਕੇਸ 'ਚ, ਐਕਸਾਈਜ਼ ਪਾਲਿਸੀ ਦੇ ਵਿੱਚ ਘਪਲੇ ਦੇ ਕੇਸ ਦੇ ਵਿੱਚ ਜੇਲ੍ਹ ਦੇ ਵਿੱਚੋਂ ਵੀ ਆਇਆ, ਤਾਂ ਭਾਜਪਾ ਇਹ ਸਵਾਲ ਉਠਾ ਰਹੀ ਹੈ ਕਿ ਸਾਰਾ ਮਾਮਲਾ, ਸਾਰਾ ਪੈਸਾ ਉਹ ਚੀਜ਼ ਦਾ ਜਿਹਨੂੰ ਇੱਕ ਨੰਬਰ ਜਾਂ ਇਸ ਤਰੀਕੇ ਨਾਲ ਪੇਸ਼ ਕਰਕੇ ਜਿਹੜੀ ਆਮ ਆਦਮੀ ਪਾਰਟੀ ਆ ਉਹ ਬਚਣਾ ਚਾਹੁੰਦੀ ਹੈ। ਆਪਣੇ ਆਪ ਨੂੰ ਸਭ ਤੋਂ ਕੱਟੜ ਇਮਾਨਦਾਰ ਪਾਰਟੀ ਕਹੀ ਜਾਣ ਵਾਲੀ ਆਮ ਆਦਮੀ ਪਾਰਟੀ ਦੇ ਮੁਖੀ ਅਰਵਿੰਦ ਕੇਜਰੀਵਾਲ ਤੇ ਉਹਨਾਂ ਦੇ ਸਭ ਤੋਂ ਕਰੀਬੀ ਸਾਥੀ ਮਨੀਸ਼ ਸਿਸੋਦੀਆ ਦੀ ਇਮਾਨਦਾਰੀ ਤੇ ਸਵਾਲ ਖੜੇ ਹੋਣੇ ਸ਼ੁਰੂ ਹੋ ਗਏ ਨੇ। ਸਵਾਲ ਇੱਥੋਂ ਖੜੇ ਹੋਏ ਨੇ ਕਿ ਮਨੀਸ਼ ਸਿਸੋਦੀਆ ਨੇ ਵਿਧਾਨ ਸਭਾ ਚੋਣਾਂ ਦੌਰਾਨ ਆਪਣਾ ਐਫੀਡੇਵਿਟ ਦਾਖਲ ਕੀਤਾ ਤੇ ਉਸ ਐਫੀਡੇਵਿਟ ਦੇ ਵਿੱਚ ਉਹਨਾਂ ਦੇ ਇਹ ਲਿਖਿਆ ਹੋਇਆ ਹੈ ਕਿ ਉਹਨਾਂ ਨੇ ਆਪਣੇ ਬੇਟੇ ਨੂੰ ਕੈਨੇਡਾ ਭੇਜਣ ਦੇ ਲਈ ਡੇਢ ਕਰੋੜ ਰੁਪਏ ਦਾ ਲੋਨ ਲਿਆ। ਹੁਣ ਸਭ ਤੋਂ ਪਹਿਲਾ ਸਵਾਲ ਤੇ ਇਹ ਹੈ ਕਿ ਜਿਹੜੀ ਸਿੱਖਿਆ ਕ੍ਰਾਂਤੀ ਦੀਆਂ ਦਿੱਲੀ ਦੇ ਵਿੱਚ ਵੱਖੋ ਵੱਖਰੇ ਤਰੀਕੇ ਦੇ ਵੱਖੋ ਵੱਖਰੇ ਤੌਰ ਦੇ ਉੱਤੇ ਆ ਇਹ ਗੱਲਾਂ ਕਹੀਆਂ ਜਾਂਦੀਆਂ ਕਿ ਸਾਡੀ ਸਿੱਖਿਆ ਕ੍ਰਾਂਤੀ ਸਭ ਤੋਂ ਵਧੀਆ ਕੀਤੀ ਹੈ, ਦਿੱਲੀ ਦੇ ਵਿੱਚ ਸਿੱਖਿਆ ਮਾਡਲ ਹੈ, ਕੈਨੇਡਾ ਅਮਰੀਕਾ ਦੇ ਲੋਕ ਇਹ ਮਾਡਲ ਨੂੰ ਦੇਖਣ ਆ ਰਹੇ ਨੇ, ਤਾਂ ਉਸੇ ਦਿੱਲੀ ਦੇ ਉਪ ਮੁੱਖ ਮੰਤਰੀ ਰਹੇ ਹੁਣ ਮਨੀਸ਼ ਸਿਸੋਦੀਆ, ਉਹਨਾਂ ਦਾ ਪੁੱਤਰ ਪੜ੍ਹਾਈ ਕਰਨ ਲਈ ਕੈਨੇਡਾ ਜਾ ਰਿਹਾ ਜਿਹਦੇ ਤੇ ਡੇਢ ਕਰੋੜ ਰੁਪਇਆ ਖਰਚਾ ਆਉਣਾ, ਤੇ ਉਹ ਡੇਢ ਕਰੋੜ ਰੁਪਇਆ ਖਰਚਾ ਉਹਨਾਂ ਨੇ ਲੋਨ ਲੈ ਕੇ ਕੀਤਾ। ਤੇ ਲੋਨ ਕਿੱਥੋਂ ਲਿਆ? ਲੋਨ ਕਿਸੇ ਬੈਂਕ ਤੋਂ ਨਹੀਂ ਲਿਆ, ਕਿਸੇ ਕੰਪਨੀ ਤੋਂ ਨਹੀਂ ਲਿਆ, ਲੋਨ ਲਿਆ ਤਿੰਨ ਵਿਅਕਤੀਆਂ ਤੋਂ। ਤਿੰਨ ਵਿਅਕਤੀਆਂ ਤੋਂ ਪੈਸਾ ਲਿਆ ਗਿਆ। ਜਦੋਂ ਵਿਅਕਤੀਆਂ ਦੇ ਨਾਮ ਸੁਣੋਗੇ ਫਿਰ ਤੁਹਾਨੂੰ ਸਮਝ ਆਵੇਗੀ ਕਿ ਇਹ ਲੋਨ ਦਾ ਮਕਸਦ ਕੀ ਹੈ। ਉਹ ਤਿੰਨ ਵਿਅਕਤੀ ਨੇ ਜਿਨ੍ਹਾਂ ਤੋਂ ਇੱਕ ਕਰੋੜ ਚੁਰੰਜਾ ਲੱਖ ਰੁਪਇਆ ਲਿਆ ਗਿਆ ਹੈ। ਪਹਿਲੇ ਵਿਅਕਤੀ ਨੇ ਜਿਨ੍ਹਾਂ ਤੋਂ ਛਿਆਸੀ ਲੱਖ ਰੁਪਏ ਬਿਨਾਂ ਕਿਸੇ ਸ਼ਰਤ, ਕੋਈ ਸ਼ਰਤ ਨਹੀਂ, ਕੋਈ ਟਰਮ ਨਹੀਂ, ਕੋਈ ਕੰਡੀਸ਼ਨ ਨਹੀਂ, ਜਿਨ੍ਹਾਂ ਨੇ ਬਿਨਾਂ ਸ਼ਰਤ ਮਨੀਸ਼ ਸਿਸੋਦੀਆ ਨੂੰ ਛਿਆਸੀ ਲੱਖ ਰੁਪਇਆ ਦਿੱਤਾ ਹੈ, ਉਹ ਨੇ ਰਮੇਸ਼ ਚੰਦਰ ਮਿੱਤਲ, ਜਿਹੜੇ ਲਵਲੀ ਯੂਨੀਵਰਸਿਟੀ ਦੇ ਚੇਅਰਮੈਨ ਨੇ, ਲਵਲੀ ਯੂਨੀਵਰਸਿਟੀ ਦੇ ਚੇਅਰਮੈਨ ਨੇ, ਉਹਨਾਂ ਨੇ ਛਿਆਸੀ ਲੱਖ ਰੁਪਇਆ ਦਿੱਤਾ ਮਨੀਸ਼ ਸਿਸੋਦੀਆ ਨੂੰ ਬਿਨਾਂ ਕਿਸੇ ਸ਼ਰਤ ਤੋਂ ਆਪਣੇ ਪੁੱਤਰ ਨੂੰ ਵਿਦੇਸ਼ ਪੜ੍ਹਾਈ ਕਰਨ ਲਈ ਭੇਜਣ ਤੇ। ਤੇ ਹੁਣ ਲਵਲੀ ਯੂਨੀਵਰਸਿਟੀ ਦੇ ਉਹ ਚੇਅਰਮੈਨ ਨੇ ਤੇ ਉਹਨਾਂ ਦਾ ਸਕਾ ਭਰਾ, ਉਹਨਾਂ ਨੂੰ ਸੰਸਦ ਮੈਂਬਰ ਬਣਾਇਆ ਗਿਆ ਆਮ ਆਦਮੀ ਪਾਰਟੀ ਵੱਲੋਂ। ਉਸ ਤੋਂ ਬਾਅਦ ਜਿਹੜੇ ਅੱਜ ਕੱਲ੍ਹ ਉਹਨਾਂ ਦੇ ਨਾਲ ਹੀ ਦੱਸ ਦਈਏ ਕਿ ਜਿਨ੍ਹਾਂ ਦੇ ਮਹਿਲ ਦੇ ਵਿੱਚ, ਜਿਨ੍ਹਾਂ ਦੇ ਘਰ ਦੇ ਵਿੱਚ ਅੱਜ ਕੱਲ੍ਹ ਅਰਵਿੰਦ ਕੇਜਰੀਵਾਲ ਸਰਕਾਰੀ ਬੰਗਲੇ ਦੇ ਵਿੱਚ ਰਹਿ ਰਹੇ ਨੇ, ਫਿਰੋਜ਼ਸ਼ਾਹ ਕੋਟਲਾ ਦੇ ਵਿੱਚ ਰਹਿ ਰਹੇ ਨੇ, ਉਹ ਵੀ ਅਸ਼ੋਕ ਮਿੱਤਲ ਦਾ ਹੀ ਬੰਗਲਾ ਹੈ। ਉਸ ਤੋਂ ਅੱਗਾ ਅੱਗੇ ਜਿਹੜਾ ਦੂਸਰਾ ਅਠਵੰਜਾ ਲੱਖ ਬਿਨਾਂ ਕਿਸੇ ਸ਼ਰਤ ਤੋਂ ਮਨੀਸ਼ ਸਿਸੋਦੀਆ ਨੂੰ ਕਰਜ਼ਾ ਦਿੱਤਾ ਹੈ ਮੈਡਮ ਗੁਨੀਤ ਅਰੋੜਾ ਨੇ। ਤੇ ਮੈਡਮ ਗੁਨੀਤ ਅਰੋੜਾ ਨੇ ਜਿਹੜੇ ਰਾਜ ਸਭਾ ਸੰਸਦ ਮੈਂਬਰ ਜਿਹੜੇ ਲੁਧਿਆਣਾ ਤੋਂ ਗਏ ਨੇ, ਸੰਜੀਵ ਅਰੋੜਾ ਦੀ ਬਹੂ ਨੇ, ਉਹਨਾਂ ਦੇ ਬਹੂ ਨੇ ਜਿਹੜੇ ਗੁਨੀਤ ਅਰੋੜਾ, ਜਿਨ੍ਹਾਂ ਨੇ ਅਠਵੰਜਾ ਲੱਖ ਰੁਪਇਆ ਦਿੱਤਾ। ਤੇ ਉਸ ਤੋਂ ਬਾਅਦ ਤੀਜਾ ਜਿਹੜਾ ਦਸ ਲੱਖ ਰੁਪਇਆ ਦਿੱਤਾ ਬਿਨਾਂ ਕਿਸੇ ਸ਼ਰਤ ਤੋਂ, ਉਹ ਕੋ ਮੈਡਮ ਦੀਪਾਲੀ ਨੇ। ਤਾਂ ਲਗਭਗ ਇੱਕ ਕਰੋੜ ਚੁਰੰਜਾ ਲੱਖ ਰੁਪਇਆ ਮਨੀਸ਼ ਸਿਸੋਦੀਆ ਨੂੰ ਬਿਨਾਂ ਕਿਸੇ ਸ਼ਰਤ ਤੋਂ, ਬਿਨਾਂ ਕਿਸੇ ਟਰਮ ਕੰਡੀਸ਼ਨ ਤੋਂ ਦਿੱਤਾ ਗਿਆ ਉਹਨਾਂ ਦੇ ਪੁੱਤਰ ਦੀ ਕੈਨੇਡਾ ਵਿੱਚ ਪੜ੍ਹਾਈ ਕਰਵਾਉਣ ਲਈ। ਤਾਂ ਇੱਥੇ ਭਾਜਪਾ ਅਤੇ ਹੋਰ ਪਾਰਟੀਆਂ ਨੇ ਸਵਾਲ ਖੜੇ ਕਰਨੇ ਸ਼ੁਰੂ ਕਰ ਦਿੱਤੇ ਹੈ ਕਿ ਇਹ ਜਾਂਚ ਹੋਵੇ ਕਿ ਪੈਸਾ ਕਿਵੇਂ ਦਿੱਤਾ ਗਿਆ। ਤਾਂ ਸਵਾਲ ਖੜੇ ਹੋਣੇ ਲਾਜ਼ਮੀ ਵੀ ਹੁੰਦੇ ਆ ਜਦੋਂ ਇਹ ਗੱਲ ਕਹੀ ਜਾਵੇ ਕਿ ਅਸੀਂ ਕੱਟੜ ਇਮਾਨਦਾਰ ਹਾਂ, ਅਸੀਂ ਇੱਕ ਪੈਸਾ ਨਹੀਂ ਖਾਂਦੇ, ਅਸੀਂ ਅਜਿਹੀ ਜਿਹੜੀ ਲੀਹ ਪਾ ਕੇ ਚੱਲੇ ਆ ਜਿਹਦੇ ਤੇ ਚੱਲ ਕੇ ਇਮਾਨਦਾਰੀ ਦੀ ਰਾਜਨੀਤੀ ਕੀਤੀ ਜਾ ਸਕਦੀ ਹੈ। ਤਾਂ ਜਦ ਉਹਨਾਂ ਦੇ ਬੱਚੇ ਕੈਨੇਡਾ ਪੜ੍ਹਨ ਜਾ ਰਹੇ ਹੋਣ ਤੇ ਡੇਢ ਡੇਢ ਕਰੋੜ ਰੁਪਇਆ ਲੋਕ ਬਿਨਾਂ ਕਿਸੇ ਸ਼ਰਤ ਤੋਂ ਦੇ ਰਹੇ ਹੋਣ, ਤਾਂ ਉੱਥੇ ਸਵਾਲ ਖੜੇ ਹੋਣੇ ਲਾਜ਼ਮੀ ਆ। ਸਭ ਨੂੰ ਪਤਾ ਹੈ ਕਿ ਲਵਲੀ ਯੂਨੀਵਰਸਿਟੀ ਦੇ ਜਿਹੜੇ ਲਵਲੀ ਯੂਨੀਵਰਸਿਟੀ ਵਾਲੇ ਮਿੱਤਲ ਸਾਹਿਬ ਆ, ਉਹਨਾਂ ਨੂੰ ਕਿਸ ਤਰੀਕੇ ਨਾਲ ਰਾਜ ਸਭਾ ਦੇ ਵਿੱਚ ਭੇਜਿਆ ਗਿਆ, ਸੰਜੀਵ ਅਰੋੜਾ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਰਾਜ ਸਭਾ ਦੇ ਵਿੱਚ ਭੇਜਿਆ ਗਿਆ। ਜਦੋਂ ਇਹਨਾਂ ਨੂੰ ਰਾਜ ਸਭਾ ਦੇ ਵਿੱਚ ਭੇਜਿਆ ਗਿਆ, ਉਦੋਂ ਵੀ ਸਵਾਲ ਖੜੇ ਹੋਏ ਸੀ ਕਿ ਇਹਨਾਂ ਬੰਦਿਆਂ ਦੀ ਕੀ ਯੋਗਤਾ ਹੈ, ਕੀ ਪੰਜਾਬ ਨੂੰ ਦੇਣਾ ਜਿਨ੍ਹਾਂ ਨੂੰ ਰਾਜ ਸਭਾ ਦੇ ਵਿੱਚ ਭੇਜਿਆ ਜਾ ਰਿਹਾ। ਤਾਂ ਜਦੋਂ ਇਸ ਤਰੀਕੇ ਦੇ ਨਾਲ ਮੁਫਤੋਂ ਮੁਫਤੀ ਲੋਨ ਦਿੰਦਾ ਹੋਵੇ ਕੋਈ ਵਿਅਕਤੀ, ਮੁਫਤੋਂ ਮੁਫਤੀ ਬੱਚੇ ਪੜ੍ਹਾਉਂਦਾ ਹੋਵੇ ਕੋਈ ਬਿਨਾਂ ਸ਼ਰਤ ਤੋਂ, ਬਿਨਾਂ ਕਾਸੇ ਤੋਂ, ਤਾਂ ਫਿਰ ਉੱਥੇ ਸਵਾਲ ਖੜੇ ਹੋਣੇ ਲਾਜ਼ਮੀ ਹੈ। ਅੱਜ ਦਾ ਜ਼ਮਾਨਾ ਅਜਿਹਾ ਹੈ ਕਿ ਕੋਈ ਇਹ ਇਹੀ ਲਵਲੀ ਯੂਨੀਵਰਸਿਟੀ ਵਾਲੇ ਹੋਣ ਜਾਂ ਸੰਜੀਵ ਅਰੋੜਾ ਹੋਵੇ, ਕੋਈ ਇਹਨਾਂ ਦਾ ਮੁਲਾਜ਼ਮ ਵੀ ਇਹਨਾਂ ਤੋਂ ਕੋਈ ਦਸ ਪੰਜਾਹ ਹਜ਼ਾਰ, ਲੱਖ, ਦੋ ਲੱਖ ਉਧਾਰਾ ਮੰਗੇ ਤਾਂ ਸੌ ਵਾਰ ਸੋਚ ਕੇ ਦਿੰਦੇ ਆ ਕਿ ਅਸੀਂ ਦੇਣਾ ਕਿ ਨਹੀਂ ਦੇਣਾ। ਅਕਸਰ ਸਾਡਾ ਵੀ ਇਹ ਸੁਭਾਅ ਹੁੰਦਾ ਕਿ ਅਸੀਂ ਕਿਸੇ ਨੂੰ ਵੀ ਪੈਸੇ ਉਧਾਰੇ ਦਿੰਨੇ ਆ, ਕੋਈ ਸ਼ਰਤ ਰੱਖਦੇ ਆ, ਕੋਈ ਉਹਦੀ ਪ੍ਰਾਪਰਟੀ ਰੱਖਦੇ ਆ, ਬੈਂਕ ਵੀ ਜੇ ਲੋਨ ਦਿੰਦਾ ਤਾਂ ਉਹਦੇ ਇਵਜ਼ ਦੇ ਵਿੱਚ ਕੋਈ ਚੀਜ਼ ਰੱਖਦਾ, ਤੇ ਕੋਈ ਬੰਦਾ ਬਿਨਾਂ ਸ਼ਰਤ ਤੋਂ ਇਹ ਪੈਸੇ ਦੇ ਰਿਹਾ ਤਾਂ ਉਹ ਕਿਵੇਂ ਦੇ ਰਿਹਾ? ਤਾਂ ਇਹ ਸਵਾਲ ਖੜੇ ਹੋਣੇ ਲਾਜ਼ਮੀ ਆ, ਉਹ ਵੀ ਪੰਜਾਬ ਦੇ ਵਿੱਚੋਂ। ਇਹ ਇੱਕ ਇੱਕ ਸਵਾਲ ਉੱਠਦਾ ਸੀ ਕਿ ਪੰਜਾਬ ਦੇ ਵਿੱਚੋਂ ਵੱਡੇ ਪੱਧਰ ਦੇ ਉੱਤੇ ਪੈਸਾ ਦਿੱਲੀ ਜਾ ਰਿਹਾ, ਉਹ ਕਿਸੇ ਰੂਪ 'ਚ ਜਾ ਰਿਹਾ ਹੋਵੇ, ਉਹ ਲੋਨ ਦੇ ਰੂਪ 'ਚ ਜਾ ਰਿਹਾ ਹੋਵੇ, ਕਿਉਂ ਜਾ ਰਿਹਾ? ਇਹ ਸਵਾਲ ਲਗਾਤਾਰ ਬਰਕਰਾਰ ਸੀ। ਤਾਂ ਮਨੀਸ਼ ਸਿਸੋਦੀਆ ਦੇ ਐਫੀਡੇਵਿਟ ਨੇ ਇਹ ਵੀ ਸਿੱਧ ਕਰ ਦਿੱਤਾ ਹੈ ਕਿ ਉਹਨਾਂ ਦਾ ਬੱਚਾ ਕੈਨੇਡਾ ਪੜ੍ਹਨ ਗਿਆ। ਹੁਣ ਭਗਵੰਤ ਸਿੰਘ ਮਾਨ, ਅਰਵਿੰਦ ਕੇਜਰੀਵਾਲ ਜਦੋਂ ਪੰਜਾਬ ਦੇ ਵਿੱਚ ਭਾਸ਼ਣ ਦੇਣ ਆਉਂਦੇ ਸੀ ਕਿ ਪੰਜਾਬ ਦੀ ਜਵਾਨੀ ਬਾਹਰ ਜਾ ਰਹੀ ਹੈ, ਅਸੀਂ ਐਜੂਕੇਸ਼ਨ ਸਿਸਟਮ ਇਹੋ ਜਿਹਾ ਤਕੜਾ ਕਰ ਦਿਆਂਗੇ। ਮੈਂ ਹੁਣ ਇੱਥੇ ਸਵਾਲ ਖੜੇ ਕਰਨਾ ਚਾਹੁੰਦਾ ਕਿ ਪੰਜਾਬ ਵਿੱਚ, ਦਿੱਲੀ ਵਿੱਚ ਹੋ ਸਕਦਾ ਕਿ ਕਾਲਜ ਦਿੱਲੀ ਸਰਕਾਰ ਦੇ ਅਧੀਨ ਘੱਟ ਹੋਣ, ਕਿਉਂਕਿ ਉੱਥੇ ਪਾਵਰਾਂ ਹੀ ਨਹੀਂ ਨੇ। ਪਰ ਪੰਜਾਬ ਦੇ ਸਾਰੇ ਸਰਕਾਰੀ ਕਾਲਜ, ਪੰਜਾਬ ਦੀਆਂ ਯੂਨੀਵਰਸਿਟੀਆਂ ਪੰਜਾਬ ਸਰਕਾਰ ਦੇ ਅੰਡਰ ਹੈ। ਜੇਕਰ ਤਿੰਨ ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਲਾਗੂ ਹੋਈ ਹੈ, ਤਾਂ ਫਿਰ ਮਨੀਸ਼ ਸਿਸੋਦੀਆ ਦੇ ਬੇਟੇ ਨੂੰ ਉੱਚੀ ਪੜ੍ਹਾਈ ਕਰਨ ਲਈ ਕੈਨੇਡਾ ਜਾਣ ਦੀ ਕਿਉਂ ਲੋੜ ਪਈ? ਉਹ ਵੀ ਇੰਨੀ ਵਧੀਆ ਪੜ੍ਹਾਈ ਇੱਥੇ ਇੱਕ ਕਰੋੜ ਚੁਰੰਜਾ ਲੱਖ ਰੁਪਈਆ। ਸਾਡੇ ਵੀ ਚਲੋ ਉਹਨਾਂ ਦੀ ਪੜ੍ਹਾਈ ਦਾ ਲੈਵਲ ਵੱਡਾ ਹੋਊਗਾ, ਉਸ ਦਾ ਡਾਕਟਰੀ ਕਰਨਗੇ, ਹੁਣ ਕੁਛ ਹੋਣ, ਤਾਂ ਫਿਰ ਉਹ ਪੰਜਾਬ ਦੇ ਵਿੱਚ ਕਿਉਂ ਨਹੀਂ ਪੜ੍ਹਾ ਰਹੇ, ਜਦੋਂ ਪੰਜਾਬ ਦੇ ਵਿੱਚ ਉਹਨਾਂ ਦੀ ਸਰਕਾਰ ਨੇ ਸਿੱਖਿਆ ਕ੍ਰਾਂਤੀ ਦੀਆਂ ਹਨੇਰੀਆਂ ਲਿਆਂਦੀਆਂ ਹੋਈਆਂ, ਜਿੱਥੇ ਉਹ ਕਹਿ ਰਹੇ ਆ ਕਿ ਸਿੱਖਿਆ ਮਾਡਲ ਲਾਗੂ ਹੋ ਚੁੱਕਿਆ ਹੈ, ਪੰਜਾਬ ਦੇ ਵਿੱਚ ਵੱਖੋ ਵੱਖਰੇ ਤਰੀਕੇ ਦੇ ਨਾਲ ਯੂਨੀਵਰਸਿਟੀਆਂ ਅਸੀਂ ਤਰੱਕੀ ਵੱਲ ਲੈ ਕੇ ਜਾ ਰਹੇ ਹਾਂ। ਤਾਂ ਇੱਥੋਂ ਇੱਕ ਗੱਲ ਦੀ ਪੋਲ ਵੀ ਖੁੱਲ੍ਹਦੀ ਨਜ਼ਰ ਆ ਰਹੀ ਹੈ ਕਿ ਲੀਡਰਾਂ ਨੂੰ ਇਹ ਵਿਸ਼ਵਾਸ ਨਹੀਂ ਹੈ ਕਿ ਸਾਡੀ ਸਿੱਖਿਆ ਕ੍ਰਾਂਤੀ ਕਿਸੇ ਕੰਮ ਦੀ ਹੈ, ਅਸੀਂ ਪੰਜਾਬ ਦੇ ਵਿੱਚ ਕੋਈ ਸਿੱਖਿਆ ਕ੍ਰਾਂਤੀ ਲਿਆਂਦੀ ਹੈ। ਜੇ ਦਿੱਲੀ ਦੇ ਵਿੱਚ ਕਾਲਜ ਨਹੀਂ ਸੀ, ਪੰਜਾਬ ਦੇ ਵਿੱਚ ਯੂਨੀਵਰਸਿਟੀਆਂ, ਕਾਲਜ, ਪੰਜਾਬ 'ਚ ਹਰ ਹਰ ਤਰੀਕੇ ਦੀ ਪੜ੍ਹਾਈ ਹੁੰਦੀ ਹੈ, ਤਾਂ ਉਹ ਇੱਥੇ ਵੀ ਦਾਖਲਾ ਕਰਵਾ ਸਕਦੇ ਸੀ। ਉਦਾਹਰਣ ਸੈੱਟ ਹੁੰਦੀ ਕਿ ਐਡੇ ਵਧੀਆ ਲੈਵਲ ਦੀ ਪੜ੍ਹਾਈ ਹੈ ਕਿ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਦਾ ਮੁੰਡਾ ਵੀ ਪੰਜਾਬ 'ਚ ਪੜ੍ਹਦਾ। ਤਾਂ ਇੱਥੇ ਸਵਾਲ ਲਾਜ਼ਮੀ ਉੱਠ ਰਹੇ ਆ ਕਿ ਕਿਵੇਂ ਲੋਨ ਮਿਲ ਰਹੇ ਆ ਬਿਨਾਂ ਸ਼ਰਤ ਤੋਂ, ਕਿਵੇਂ ਆਪਣੇ ਬੱਚਿਆਂ ਨੂੰ ਚੰਗੇ ਭਵਿੱਖ ਨੂੰ ਬਣਾਉਣ ਦੇ ਲਈ ਬਾਹਰ ਭੇਜਿਆ ਜਾ ਰਿਹਾ। ਇਹ ਉਹੀ ਲੋਕ ਨੇ ਜਿਨ੍ਹਾਂ ਦੀਆਂ ਫੋਟੋਆਂ ਕਿਸੇ ਸਮੇਂ ਤੁਸੀਂ ਪਲਾਸ ਨਾਲ ਦੇਖੀਆਂ ਸੀ, ਲੋਕਾਂ ਦੀਆਂ ਕੁੰਡੀਆਂ ਜੋੜਦਿਆਂ ਦੀਆਂ, ਕਿਸੇ ਸਮੇਂ ਤੁਸੀਂ ਵੱਖੋ ਵੱਖਰੇ ਰੂਪਾਂ ਦੇ ਵਿੱਚ ਦੇਖਿਆ ਸੀ, ਖੁੱਲ੍ਹੀਆਂ ਸ਼ਰਟਾਂ ਦੇਖੀਆਂ ਸੀ, ਤਾਂ ਅੱਜ ਉਹਨਾਂ ਦੇ ਬੱਚੇ ਡੇਢ ਡੇਢ ਕਰੋੜ ਰੁਪਇਆ ਲਾ ਕੇ ਪੜ੍ਹਾਈ ਕਰਨ ਜਾ ਰਹੇ ਆ। ਤਾਂ ਇੱਥੇ ਸਵਾਲ ਇੱਕ ਹੋਰ ਖੜ੍ਹਾ ਹੁੰਦਾ ਕਿ ਜਿਹੜੇ ਬੰਦੇ ਗੱਲ ਕਹਿੰਦੇ ਹੋਣ ਕਿ ਅਸੀਂ ਇਮਾਨਦਾਰ ਹਾਂ, ਕੱਟੜ ਇਮਾਨਦਾਰ ਹੈ, ਅਸੀਂ ਕੁਝ ਨਹੀਂ ਹੈ, ਸਾਡੇ ਸਮਾਜ ਦੇ ਵਿੱਚ ਵੀ ਬੜੇ ਕੱਟੜ ਇਮਾਨਦਾਰ ਬੰਦੇ ਆ ਜਿਹੜੇ ਇੱਕ ਪੈਸੇ ਦੀ ਬੇਈਮਾਨੀ ਨਹੀਂ ਕਰਦੇ, ਪਰ ਉਹਨਾਂ ਦੇ ਬੱਚੇ ਫਿਰ ਡੇਢ ਡੇਢ ਕਰੋੜ ਵਾਲੀ ਪੜ੍ਹਾਈ ਵੀ ਨਹੀਂ ਕਰਦੇ। ਇਸ ਕਰਕੇ ਸਵਾਲ ਉੱਠ ਰਿਹਾ। ਫਿਰ ਅੱਗੇ ਸਵਾਲ ਇਹ ਉੱਠ ਰਿਹਾ ਕਿ ਜਿਹੜੇ ਜਿੰਨਾ ਮਨੀਸ਼ ਸਿਸੋਦੀਆ ਨੇ ਲੋਨ ਲਿਆ, ਉਹਨਾਂ ਦੀ ਆਮਦਨ ਤੋਂ ਤਿੰਨ ਗੁਣਾ ਜ਼ਿਆਦਾ ਹੈ, ਉਹਨਾਂ ਦੀ ਜਿਹੜੀ ਐਸੈਟ ਹੈ ਉਹਨਾਂ ਦੀ ਉਹਦੇ ਤੋਂ ਤਿੰਨ ਗੁਣਾ ਜ਼ਿਆਦਾ, ਤਾਂ ਫਿਰ ਉਤਾਰਨਗੇ ਕਿਵੇਂ? ਤਾਂ ਸਾਰੇ ਸਵਾਲ ਖੜੇ ਨੇ। ਕਰੋੜਾਂ ਰੁਪਇਆ ਦਾ ਲੋਨ ਲੈ ਕੇ ਆਪਣਾ ਪੁੱਤਰ ਵਿਦੇਸ਼ ਭੇਜਿਆ, ਤਾਂ ਵਿਦੇਸ਼ ਕਿਹਦੇ ਸਿਰ ਤੇ ਭੇਜਿਆ? ਵੱਡੀ ਗਿਣਤੀ ਦੇ ਵਿੱਚ ਉਹ ਲੋਕ ਪੰਜਾਬ ਦੇ ਨੇ ਜਿਨ੍ਹਾਂ ਤੋਂ ਲੋਨ ਲਿਆ ਗਿਆ, ਉਹ ਲੋਨ ਬਿਨਾਂ ਸ਼ਰਤ ਤੋਂ ਲਿਆ ਗਿਆ, ਤਾਂ ਸਵਾਲਾਂ ਦੇ ਘੇਰੇ ਵਿੱਚ ਵੀ ਆਵੇਗਾ। ਪਿਛਲੇ ਦਿਨੀ ਮਨੀਸ਼ ਸਿਸੋਦੀਆ ਜਿਹੜੀ ਮਨੀ ਲਾਂਡਰਿੰਗ ਦੇ ਕੇਸ 'ਚ, ਐਕਸਾਈਜ਼ ਪਾਲਿਸੀ ਦੇ ਵਿੱਚ ਘਪਲੇ ਦੇ ਕੇਸ ਦੇ ਵਿੱਚ ਜੇਲ੍ਹ ਦੇ ਵਿੱਚੋਂ ਵੀ ਆਇਆ, ਤਾਂ ਭਾਜਪਾ ਇਹ ਸਵਾਲ ਉਠਾ ਰਹੀ ਹੈ ਕਿ ਸਾਰਾ ਮਾਮਲਾ, ਸਾਰਾ ਪੈਸਾ ਉਹ ਚੀਜ਼ ਦਾ ਜਿਹਨੂੰ ਇੱਕ ਨੰਬਰ ਜਾਂ ਇਸ ਤਰੀਕੇ ਨਾਲ ਪੇਸ਼ ਕਰਕੇ ਜਿਹੜੀ ਆਮ ਆਦਮੀ ਪਾਰਟੀ ਆ ਉਹ ਬਚਣਾ ਚਾਹੁੰਦੀ ਹੈ।